ਹੜੱਪਾ ਸੱਭਿਅਤਾ ਦੀ ਖੋਜ ਕਿਸ ਸਾਲ ਵਿੱਚ ਹੋਈ ਸੀ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਆਪਸ਼ਨ ਨੰਬਰ ਸੀ, ਉੱਨੀ ਸੌ ਇੱਕੀ ਵਿੱਚ। ਸਿੰਧੂ ਘਾਟੀ ਸੱਭਿਅਤਾ ਦੇ ਲੋਕ ਕਿਸ ਦੀ ਪੂਜਾ ਕਰਦੇ ਸਨ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਪਸ਼ੂਪਤੀ, ਆਪਸ਼ਨ ਨੰਬਰ ਬੀ। ਹੇਠਲੇ ਵਿਦਵਾਨਾਂ ਵਿੱਚੋਂ ਕਿਸ ਨੇ ਹੜੱਪਾ ਸੱਭਿਅਤਾ ਦੇ ਨਿਸ਼ਾਨਾਂ ਦੀ ਖੋਜ ਕੀਤੀ ਸੀ? ਸੋ ਕੀਤੀ ਏ ਕਨਿੰਘਮ ਨੇ। ਭਾਰਤ ਵਿੱਚ ਗੁਲਾਮ ਵੰਸ਼ ਦਾ ਸੰਸਥਾਪਕ ਹੇਠ ਲਿਖਿਆਂ ਵਿੱਚੋਂ ਕੌਣ ਸੀ? Qutubuddin Aibak, option number A right answer. ਕਿਹੜਾ ਮੁਗਲ ਸ਼ਾਸਕ ਗੁਰੂ ਰਾਮਦਾਸ ਜੀ ਦਾ ਸਮਕਾਲੀ ਸੀ? Option number B, Akbar. ਬੰਦਾ ਸਿੰਘ ਬਹਾਦਰ ਦਾ ਜਨਮ ਕਿੱਥੇ ਹੋਇਆ ਸੀ? ਸੋ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੀ, ਕਸ਼ਮੀਰ ਵਿੱਚ। ਰਣਜੀਤ ਸਿੰਘ ਨੇ ਲਾਹੌਰ ਕਦੋਂ ਜਿੱਤਿਆ? ਆਪਸ਼ਨ ਨੰਬਰ ਏ, ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ। ਐਸਜੀਪੀਸੀ ਦਾ ਚੁਣਿਆ ਪਹਿਲਾ ਪ੍ਰਧਾਨ ਕੌਣ ਸੀ? ਸੋ ਬਾਬਾ ਖੜਕ ਸਿੰਘ, option number B. Radcliffe Award ਦੀ ਘੋਸ਼ਣਾ ਕਦੋਂ ਕੀਤੀ ਗਈ ਸੀ? ਸੋ ਇਹਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਡੀ, ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ। ਮੁਗਲ ਸ਼ਾਸਕ ਸ਼ਾਹਜਹਾਨ ਦੁਆਰਾ ਹੇਠ ਲਿਖੇ ਸ਼ਹਿਰਾਂ ਵਿੱਚੋਂ ਕਿਸ ਦੀ ਸਥਾਪਨਾ ਕੀਤੀ ਗਈ ਸੀ? ਸੋ ਆਪਸ਼ਨ ਨੰਬਰ ਸੀ, ਫਗਵਾੜਾ। ਚਨਾਬ ਸਤਲੁਜ ਵਿੱਚ ਮਿਲ ਕੇ ਪੰਚਨਾਦ ਬਣ ਗਈ। ਕਿਹੜੀ ਪੰਚਨਾਦ ਬਣੀ ਹੈ? ਸੋ ਇਹ ਮਿਠਨਕੋਟ ਪੰਚਨਾਦ। ਕਾਲੀ ਬੇਨ ਕਿਸ ਦੀ ਸਹਾਇਕ ਨਦੀ ਹੈ? ਸੋ ਇਹ ਸਹਾਇਕ ਨਦੀ ਹੈਗੀ ਹੈ ਬਿਆਸ ਦੀ, ਆਪਸ਼ਨ ਨੰਬਰ ਬੀ। ਗਿਆਨ ਪ੍ਰਾਪਤੀ ਤੋਂ ਪਹਿਲਾਂ ਭਗਵਾਨ ਮਹਾਵੀਰ ਦਾ ਕੀ ਨਾਮ ਸੀ? ਸੋ ਇਹਨਾਂ ਦਾ ਨਾਮ ਸੀਗਾ ਵਰਧਮਾਨ, option number A right answer. Hiuen Tsang ਕਿਸ ਦੇ ਰਾਜ ਵਿੱਚ ਭਾਰਤ ਆਇਆ ਸੀ? ਸੋ ਆਇਆ ਸੀਗਾ ਹਰਸ਼ਵਰਧਨ ਦੇ ਰਾਜ ਵਿੱਚ, option number C right answer. Delhi ਸਲਤਨਤ ਤੇ ਰਾਜ ਕਰਨ ਵਾਲੀ ਇਕੱਲੀ ਔਰਤ ਕੌਣ ਹੈ? ਸੋ ਇਹ ਨੇ ਰਜ਼ੀਆ ਸੁਲਤਾਨ, ਜਿਹੜੀ ਕਿ ਇਕੱਲੀ ਲੇਡੀਜ਼ ਹੈ ਜਿਨ੍ਹਾਂ ਨੇ ਦਿੱਲੀ ਦੀ ਸਲਤਨਤ ਤੇ ਰਾਜ ਕੀਤਾ ਹੋਇਆ ਹੈ। ਖੇਡ ਅਜਾਇਬ ਘਰ ਕਿਸ ਸ਼ਹਿਰ ਵਿੱਚ ਹੈ? ਸੋ ਇਹ ਹੈਗਾ ਲੁਧਿਆਣਾ ਸ਼ਹਿਰ ਵਿੱਚ, option number A right answer. ਪਹਿਲੀ ਐਂਗਲੋ ਸਿੱਖ ਜੰਗ ਕਦੋਂ ਸ਼ੁਰੂ ਹੋਈ ਸੀ? ਦਸੰਬਰ ਅਠਾਰਾਂ ਸੌ ਪੰਤਾਲੀ, ਆਪਸ਼ਨ ਨੰਬਰ ਏ। ਪੰਜਾਬੀ ਲਿਪੀ ਨੂੰ ਕੀ ਕਿਹਾ ਜਾਂਦਾ ਹੈ? ਪੰਜਾਬੀ ਲਿਪੀ ਨੂੰ ਕਿਹਾ ਜਾਂਦਾ ਹੈ ਗੁਰਮੁਖੀ, ਆਪਸ਼ਨ ਨੰਬਰ ਏ ਦਾ ਰਾਈਟ ਆਨਸਰ ਹੋ ਜਾਏਗਾ, ਗੁਰਮੁਖੀ। ਸੰਤੋਸ਼ ਟਰਾਫੀ ਭਾਰਤ ਵਿੱਚ ਖੇਡੀਆਂ ਜਾਣ ਵਾਲੀਆਂ ਹੇਠ ਲਿਖੀਆਂ ਖੇਡਾਂ ਵਿੱਚੋਂ ਕਿਹੜੀ ਖੇਡ ਨਾਲ ਸੰਬੰਧਿਤ ਹੈ? ਸੋ ਇਹ ਆਪਸ਼ਨ ਨੰਬਰ ਸੀ, ਫੁੱਟਬਾਲ ਨਾਲ ਸੰਬੰਧਿਤ ਹੈ ਸੰਤੋਸ਼ ਟਰਾਫੀ। ਪੰਜਾਬੀ ਰਿਆਸਤੀ ਪਰਜਾ ਮੰਡਲ ਦਾ ਪ੍ਰਧਾਨ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਚੁਣਿਆ ਗਿਆ ਸੀ? ਸੋ ਇਹ ਆਪਸ਼ਨ ਨੰਬਰ ਡੀ, ਸੇਵਾ ਸਿੰਘ ਠਿੱਕਰੀ ਵਾਲਾ, ਜੋ ਕਿ ਪੰਜਾਬ ਪੰਜਾਬ ਰਿਆਸਤੀ ਪਰਜਾ ਮੰਡਲ ਦੇ ਪ੍ਰਧਾਨ ਸਨ। ਸੋ ਇਹ ਸਨ ਸਾਡੇ ਅੱਜ ਦੇ ਵੀਹ ਟੌਪ ਦੇ ਪੰਜਾਬ ਦੇ ਕੁਐਸਚਨ, ਜੋ ਕਿ ਪਿਛਲੇ ਐਗਜ਼ਾਮ ਦੇ ਵਿੱਚ ਬਾਰ-ਬਾਰ ਰਿਪੀਟ ਹੋ ਰਹੇ ਹਨ। ਸੋ ਇਹ ਸਾਰੇ ਜਣੇ ਇਹਨੂੰ ਪੜ੍ਹ ਲਿਓ ਤੇ ਰਿਵਾਈਜ਼ ਕਰ ਲਿਓ ਜ਼ਰੂਰ।